ਇੰਨਾ ਟਾਈਮ ਤਾਂ ਇਹਨਾਂ ਨੂੰ ਲਾਣਾ ਨਹੀਂ ਚਾਹੀਦਾ ਫਲੱਡ ਕੰਟਰੋਲ ਵਾਲਿਆਂ ਨੂੰ ਫੋਨ ਚੱਕਣ ਦਾ। ਆਹੀ ਨੰਬਰ ਹੈ 235 49। ਹਾਂ, ਸ਼ਰਮ ਆਣੀ ਚਾਹੀਦੀ ਹੈ ਯਾਰ, ਇੰਨੀਆਂ ਘੰਟੀਆਂ। ਕੋਈ ਹੋਰ ਨੰਬਰ ਤਾਂ ਨਹੀਂ, ਕੋਈ ਮੋਬਾਈਲ ਨੰਬਰ ਹੋਵੇ? ਪਾਣੀ ਦੀ ਆਵਾਜ਼ ਆ ਰਹੀ ਹੈ ਯਾਰ, ਇੰਨੀ ਤੇਜ਼ ਆ ਰਿਹਾ ਪਾਣੀ।
ਪਾਣੀ ਦਾ ਵਹਾਅ ਵੀ ਤੇਜ਼ ਹੈ।
ਦੁਬਾਰਾ ਮਿਲਾਈ ਯਾਰ। ਚਲੋ ਜਿਵੇਂ ਉਹ ਨਹੀਂ ਹੁੰਦਾ ਰੈਫਟਿੰਗ ਵਾਲੇ, ਉੱਥੇ ਪਾਣੀ ਆ ਤੇਜ਼ ਹੁੰਦਾ, ਉਵੇਂ ਜਾ ਰਿਹਾ ਪਾਣੀ। ਨਹੀਂ ਚੱਕਦੇ? ਚਲੋ ਪਹਿਰਾ ਲਾਓ, ਬੈਠੋ। ਆ ਸਾਹਮਣੇ ਯਾਰ ਕਿੰਨੇ 20 ਕੁ ਘਰ ਹੋਣਗੇ? ਹੈਂ?
20, 25, 30।
25 ਘਰ, ਹਾਂ। ਸਭ ਤੋਂ ਵੱਧ ਤਾਂ ਇਹਨਾਂ ਨੂੰ ਖਤਰਾ ਹੈ। ਇਹ ਕਿਨਾਰੇ ਵੀ ਸਾਰੇ ਕੱਚੇ ਨੇ। ਨਹੀਂ ਚੱਕਦੇ, ਚੱਕਣਾ ਹੁੰਦਾ ਤਾਂ ਚੱਕ ਹੀ ਲੈਂਦੇ।
ਨੰਬਰ ਇਹੀ ਹੈ।
ਪਹਿਲਾਂ ਤਾਂ ਉਰੇ ਬੰਦਾ ਹੋਣਾ ਚਾਹੀਦਾ ਹੈ, ਜਿਹੜਾ ਬੈਠੇ ਨਜ਼ਰ ਰੱਖੇ। ਚਲੋ ਨਹੀਂ ਹੈਗਾ, ਤੁਸੀਂ ਫਲੱਡ ਕੰਟਰੋਲ ਰੂਮ 'ਚ ਫੋਨ ਤਾਂ ਚੱਕੋ। ਕਾਹਦੇ ਤੁਸੀਂ ਫਿਰ ਫਲੱਡ ਕੰਟਰੋਲ ਰੂਮ ਬਣਾਏ ਹੋਏ ਆ ਜੇ ਐ ਸੋਣਾ ਹੈ? ਸਾਰਾ ਪੰਜਾਬ ਉਹ ਪਰੇਸ਼ਾਨ ਹੋਇਆ ਪਿਆ ਹੈ, ਆਫਤ ਆਈ ਹੋਈ ਹੈ ਤੇ ਇਹ ਦੱਸੋ ਆਹ ਫਲੱਡ ਕੰਟਰੋਲ ਰੂਮ ਦੇ ਨੰਬਰ ਦਾ ਹਾਲ ਹੈ। ਫਿੱਟੇ ਮੂੰਹ ਇਹਨਾਂ ਦੇ। ਤਾਂ ਮੁੱਖ ਮੰਤਰੀ ਨੂੰ ਚਾਹੀਦਾ ਅਫਸਰਾਂ ਨੂੰ ਕਵੇ ਆਪਣੇ ਘਰ ਉੱਚੇ ਛੱਡੋ, ਚੰਡੀਗੜ੍ਹ ਦੀਆਂ ਕੋਠੀਆਂ ਛੱਡੋ, ਸਰਕਾਰੀ ਕੋਠੀਆਂ ਛੱਡੋ ਤੇ ਪਿੰਡਾਂ 'ਚ ਜਾ ਕੇ ਰਹੋ 10-10 ਦਿਨ, ਇਹਨਾਂ ਨੂੰ ਪਤਾ ਤਾਂ ਚੱਲੇ।